Hello everyone, welcome to our YouTube channel Shahi Libaas. ਅੱਜ ਅਸੀਂ ਤੁਹਾਡੇ ਸਾਰਿਆਂ ਲਈ ਬਹੁਤ ਹੀ ਜ਼ਿਆਦਾ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ, ਜੋ ਕਿ ਸਾਰੀ ਕਾਟਨ ਬੇਸਡ ਰਹੇਗੀ ਔਰ ਆਰੀ ਵਰਕ ਦੇ ਨਾਲ ਰਹੇਗੀ। ਸੋ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਫਸਟ ਸੂਟ। ਇਹ ਹੈਗਾ ਜੀ ਆਈਸ ਬਲੂ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋ। ਦੋ ਉੱਪਰ ਪੈਨਲ ਆ ਰਹੇ ਨੇ ਤੇ ਨੈਕ ਤੇ ਵਰਕ ਹੋਇਆ ਹੋਇਆ ਹੈ। ਵਰਕ ਦੀ ਤੁਸੀਂ ਡਿਟੇਲਿੰਗ ਚੈੱਕ ਕਰ ਸਕਦੇ ਹੋ। ਬੂਟੀ ਸਾਰੇ ਸੂਟ ਦੇ ਵਿੱਚ ਸਕੈਟਰ ਕੀਤੀ ਗਈ ਹੈ। ਬਹੁਤ ਹੀ ਜ਼ਿਆਦਾ ਪਿਆਰਾ ਸੋਹਣਾ ਸੂਟ ਰਹੇਗਾ। ਲਾਈਨਿੰਗ ਦੀ ਕੋਈ ਵੀ ਰਿਕੁਆਇਰਮੈਂਟ ਨਹੀਂ ਰਹੇਗੀ। ਬਹੁਤ ਹੀ ਪਿਆਰਾ ਸਟੱਫ ਹੈ, ਸੌਫਟ ਸਟੱਫ ਹੈ, ਤੁਸੀਂ ਦੇਖ ਸਕਦੇ ਹੋ। ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਸਮਰਸ ਦੇ ਲਈ ਬਹੁਤ ਵਧੀਆ ਰਹਿੰਦਾ ਇਹ ਸਟੱਫ। ਔਰ ਦੁਪੱਟਾ ਅਸੀਂ ਤੁਹਾਨੂੰ ਸ਼ੋਅ ਕਰਦੇ ਹਾਂ। ਕੋਟਾ ਡੋਰੀ ਇਹਦਾ, ਪਿਓਰ ਕੋਟਾ ਡੋਰੀ ਦਾ ਦੁਪੱਟਾ ਰਹੇਗਾ। ਟਾਈ ਡਾਈ ਦੁਪੱਟਾ ਹੈ ਜੀ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਸੌਫਟ ਰਹੇਗਾ। ਸੈਕਿੰਡ ਸੂਟ ਸਾਡਾ ਇਹ ਹੈ। ਇਹ ਵੀ ਦੋ ਪੈਨਲਸ ਜਾਂਦੇ ਨੇ ਜੋ ਉੱਪਰ, ਸਾਰਾ ਪ੍ਰੋਪਰ ਆਰੀ ਵਰਕ ਰਹੇਗਾ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ ਵਰਕ ਦੇ ਬਹੁਤ ਜ਼ਿਆਦਾ ਸੋਹਣੇ ਆ। ਥਰਡ ਸੂਟ ਹੈ ਸਾਡਾ, ਇਹ ਵੀ ਆਰੀ ਵਰਕ ਦੇ ਵਿੱਚ ਸਿੰਗਲ ਟਾਂਕੇ ਦਾ ਰਹੇਗਾ। ਪੈਨਲਸ ਦੇ ਨਾਲ ਸਾਰੇ ਸੂਟ ਦੇ ਵਿੱਚ ਬੂਟੀ ਸਕੈਟਰ ਕੀਤੀ ਗਈ ਹੈ। ਇਹ ਚੈੱਕ ਦੇ ਵਿੱਚ ਫੈਬਰਿਕ ਆਏਗਾ, ਬਹੁਤ ਜ਼ਿਆਦਾ ਸੌਫਟ ਹੈ। ਲਾਈਨਿੰਗ ਦੀ ਬਿਲਕੁਲ ਜ਼ਰੂਰਤ ਨਹੀਂ ਇਸ ਦੇ ਵਿੱਚ ਵੀ। ਦੁਪੱਟਾ ਤੁਸੀਂ ਦੇਖ ਸਕਦੇ ਹੋ ਪਿਓਰ ਮਸਲੀਨ ਕਾਟਨ ਦਾ, ਬਹੁਤ ਹੀ ਜ਼ਿਆਦਾ ਪਿਆਰੀ ਡਾਈ ਹੈ ਇਸ ਦੇ ਵਿੱਚ। ਨੈਕਸਟ ਸੂਟ ਹੈ ਜਿਹੜਾ ਬੋਟਲ ਗ੍ਰੀਨ ਦੇ ਉੱਪਰ ਆਏਗਾ। ਨੈਕ ਦਾ ਵਰਕ ਤੁਸੀਂ ਦੇਖ ਸਕਦੇ ਹੋ, ਆਰੀ ਵਰਕ ਦੇ ਕੀਤਾ ਹੀ ਹੋਇਆ ਸਾਰੇ ਦੇ ਵਿੱਚ, ਪਲੱਸ ਬੂਟੀਆਂ ਪਾਈਆਂ ਹੋਈਆਂ ਨੇ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਆ ਜਿਹੜਾ ਵਰਕ ਕੀਤਾ ਜਾਂਦਾ। ਇਹ ਆਏਗਾ ਪ੍ਰੋਪਰ ਬੇਬੀ ਪਿੰਕ ਕਲਰ ਦੇ ਵਿੱਚ ਹੈ, ਸਮਰਸ ਦੇ ਲਈ ਬਹੁਤ ਜ਼ਿਆਦਾ ਪਿਆਰਾ ਰਹੂਗਾ। Neck work plus panels plus ਬੂਟੀ ਸਾਰੇ ਸੂਟ ਦੇ ਵਿੱਚ ਆਏਗੀ। ਇਹਦੇ ਨਾਲ ਵੀ ਟਾਈ ਡਾਈ ਆਪਾਂ ਦੁਪੱਟਾ ਕੀਤਾ ਗਿਆ ਪਿਓਰ ਕਾਟਨ ਮਸਲੀਨ ਦਾ। ਦੁਪੱਟੇ ਦੀ ਤੁਸੀਂ ਡਾਈ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ। ਇੱਕ ਹੋਰ ਸਾਡਾ ਸੂਟ ਹੈ ਜੋ ਰੈਡੀ ਹੋਇਆ ਹੋਇਆ, ਇਸ ਦੀ ਤੁਸੀਂ ਦੇਖ ਸਕਦੇ ਹੋ ਵਰਕ ਦੀ ਡਿਟੇਲਿੰਗ। ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ, ਆਈਸ ਬਲੂ ਕਲਰ ਰਹੇਗਾ। ਇਸ ਦੀ ਬਾਜੂ ਤੇ ਵੀ ਵਰਕ ਆਏਗਾ, ਬਹੁਤ ਹੀ ਸੋਹਣਾ। ਔਰ ਇਸ ਦੀ ਬੈਕ ਦੇ ਉੱਪਰ ਵੀ ਅਸੀਂ ਬੂਟੀ ਹੈ ਜਿਹੜੀ ਸਾਰੀ ਬੈਕ ਦੇ ਵਿੱਚ ਪਾਈ ਗਈ ਹੈ। ਔਰ ਇਸ ਦਾ ਦੁਪੱਟਾ ਵੀ ਬਹੁਤ ਪਿਆਰਾ ਰਹੇਗਾ, ਵਿਦ ਲੇਸ ਦੀ ਫਿਨਿਸ਼ਿੰਗ ਮਿਲੇਗੀ ਤੁਹਾਨੂੰ। ਜਿੰਨੇ ਵੀ ਇਹ ਸਾਰੇ ਅਸੀਂ ਤੁਹਾਨੂੰ ਸੂਟਸ ਦਿਖਾਏ ਆ, ਇਹਨਾਂ ਦੇ ਸਾਰਿਆਂ ਦੇ ਬਾਜੂ ਦੇ ਉੱਪਰ ਵੀ ਵਰਕ ਹੈ ਤੇ ਸਾਰੀ ਸ਼ਰਟਸ ਦੇ ਵਿੱਚ ਵੀ ਵਰਕ ਹੈ ਔਰ ਲੈਂਥ ਦਾ ਕੋਈ ਇਸ਼ੂ ਨਹੀਂ ਆਏਗਾ। ਸੋ ਇਹਨਾਂ ਸਾਰੇ ਸੂਟਸ ਦੇ ਵਿੱਚੋਂ ਤੁਹਾਨੂੰ ਅਗਰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਇਸ ਦਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਜਾਂ ਫਿਰ ਇੰਸਟਾ ਆਈਡੀ ਤੁਹਾਨੂੰ ਮੈਂਸ਼ਨ ਕੀਤੀ ਉਹ ਤੇ ਡੀਐਮ ਕਰ ਸਕਦੇ ਹੋ। Thank you so much.